ਲੈ ਹੁਣ ਜੇ ਹਿੰਮਤ ਆ ਨਾ ਗੁਰਾਂ ਸਾਹਿਬ ਜਵਾਬ ਦਿਓ ਤੱਥਾਂ ਨਾਲ ਸਬੂਤਾਂ ਨਾਲ ਗੱਲ ਰੱਖੂੰਗਾ ਪ੍ਰੋਫੈਸਰ ਕਾਮਰੇਡ ਪ੍ਰੋਫੈਸਰ surjeet ਪੰਜਾਬੀ ਯੂਨੀਵਰਸਿਟੀ ਪਟਿਆਲੇ ਪੜਾਉਂਦਾ ਉੱਥੇ ਯੂਨੀਵਰਸਿਟੀ ਦੇ ਵਿੱਚ ਚੌਕੇ ਪਿੰਡਾ ਜ਼ਿਲ੍ਹਾ ਬਠਿੰਡਾ ਚੌਕੇ ਪਿੰਡ ਦੀ ਇੱਕ ਕੁੜੀ ਪੜ੍ਹਦੀ ਸੀਗੀ ਯੂਨੀਵਰਸਿਟੀ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ ਉਹ ਕੁੜੀ ਖੁਦਕੁਸ਼ੀ ਕਰ ਜਾਂਦੀ ਹੈ ਕਿਉਂ ਕਰ ਜਾਂਦੀ ਹੈ ਪਤਾ ਉਹ ਕੁੜੀ ਖੁਦਕੁਸ਼ੀ ਕਰਦੀ ਆ ਉਹਨੂੰ ਪ੍ਰੋਫੈਸਰ ਸੋਡਾ ਕਾਮਰੇਡ ਪ੍ਰੋਫੈਸਰ ਸਰਜੀਤ ਘੂਰ ਦਿੰਦਾ ਉਹ ਬੱਚੀ ਦੀ ਬੇਇੱਜ਼ਤੀ ਕਰ ਦਿੰਦਾ ਉਹ ਬੱਚੀ ਬਿਮਾਰ ਹੁੰਦੀ ਆ ਉਹ ਬੱਚੀ ਇਹ ਗੱਲ ਨੂੰ ਨਾ ਸਹਾਰਦੀ ਹੋਈ ਖੁਦਕੁਸ਼ੀ ਕਰ ਜਾਂਦੀ ਆ ਤੇ ਉਸ ਤੋਂ ਬਾਅਦ ਪ੍ਰੋਫੈਸਰ ਸਰਜੀਤ ਦੇ ਖਿਲਾਫ ਮੋਰਚਾ ਖੁੱਲਦਾ ਹੈ ਮੋਰਚਾ ਲੱਗਦਾ ਹੈ ਬਹੁਤ ਬੰਦੇ ਉੱਥੇ ਬਹੁਤ ਸੰਸਥਾਵਾਂ ਯੂਨੀਵਰਸਿਟੀ ਦੀਆਂ ਜਿੱਥੇ ਬੰਦੀਆਂ ਤੇ ਹੋਰ ਆਸੇ ਪਾਸੇ ਦੇ ਲੋਕ ਆਉਂਦੇ ਆ ਤੇ ਪ੍ਰੋਫੈਸਰ ਦੇ ਖਿਲਾਫ ਉਹਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਤੇ ਉਸ ਪ੍ਰੋਫੈਸਰ ਦੇ ਖਿਲਾਫ ਦੋ ਮੈਂਬਰੀ ਕਮੇਟੀ ਬਣਦੀ ਹੈ ਟੀਮ ਬਣਦੀ ਹੈ ਇੱਕ ਰਿਟਾਇਰਡ ਜੱਜ ਹੁੰਦੇ ਆ ਇੱਕ ਡਾਕਟਰ ਹਰਸ਼ਿੰਦਰ ਕੌਰ ਹੁੰਦੇ ਆ ਦੋ ਮੈਂਬਰੀ ਕਮੇਟੀ ਉਹਦੇ ਖਿਲਾਫ ਜਿਹੜੀ ਉਹ ਜਾਂਚ ਕਰਦੀ ਹੈ ਪ੍ਰੋਫੈਸਰ ਸਰਜੀਤ ਦੇ ਖਿਲਾਫ ਉਹ ਜਾਂਚ ਦੇ ਵਿੱਚ ਜਿਹੜਾ ਤਤਸਾਰ ਉਹ ਰਿਪੋਰਟ ਦਾ ਆਉਂਦਾ ਉਹ ਇਹ ਪਤਾ ਕੀ ਲਿਖਿਆ ਹੁੰਦਾ ਹੈ ਕਿ ਪ੍ਰੋਫੈਸਰ ਸਰਜੀਤ ਦਾ ਜਿਹੜਾ ਅਧਿਆਪਕ ਦਾ ਪਦਦਰ ਹੁੰਦਾ ਹੈ ਉਹ ਪੱਦਰ ਅਧਿਆਪਕ ਦੇ ਪੱਦਰ ਤੋਂ ਪ੍ਰੋਫੈਸਰ ਸਰਜੀਤ ਦਾ ਪੱਦਰ ਬਹੁਤ ਨੀਮ ਹੈ ਇਹਦਾ ਵਿਹਾਰ ਬਹੁਤ ਬੁਰਾ ਹੈ ਤੇ ਅਸ਼ਲੀਲ ਹੈ ਇਹ ਆ ਤੁਹਾਨੂੰ ਮੈਂ ਰਿਪੋਰਟਾਂ ਉਦੋਂ ਦੀਆਂ ਪੰਜਾਬੀ ਅਖਬਾਰਾਂ ਦੀਆਂ ਵੀ ਅੰਗਰੇਜ਼ੀ ਅਖਬਾਰਾਂ ਦੀਆਂ ਵੀ ਸੁਣਾ ਦਿੰਨਾ ਡਾਟ ਰਿਯੂਮ ਦੀ ਉਦੋਂ ਖਬਰ ਲੱਗੀ ਸੀ ਪ੍ਰੋਫੈਸਰ ਬਿਹੇਵੀਅਰ ਕੈਨ ਬੀ ਟਰਨਡ ਵੈਡ ਰੂਡ ਐਂਡ ਆਫ ਸੈਂਸ ਇਹ ਰਿਪੋਰਟਸ ਸੀ ਉਦੋਂ ਦੀ ਇਹ ਇਹ ਉਦੋਂ ਦਾਟ ਰਿਵਿਊਂ ਚ ਲੱਗੀਆਂ ਹੋਰ ਅੰਗਰੇਜ਼ੀ ਖ਼ਬਰਾਂ ਚ ਲੱਗੀਆਂ ਤੇ ਪੰਜਾਬੀ ਖ਼ਬਰਾਂ ਦੇ ਵਿੱਚ ਲੱਗੀਆਂ ਸੁੱਡੀਆਂ ਖ਼ਬਰਾਂ ਸੀ। ਸੋਡੇ ਪ੍ਰੋਫੈਸਰ ਸਰਜੀਤ ਦੀਆਂ। ਉਸ ਤੋਂ ਬਾਅਦ ਇੱਕ ਕੁੜੀ ਸਾਹਮਣੇ ਆਈ ਸੀਗੀ ਜਿਹੜੀ ਕਹਿੰਦੀ ਸੀ ਕਿ ਮੈਂ ਜਦੋਂ ਬਿਮਾਰ ਹੋ ਗਈ ਤੇ ਮੈਂ ਕਈ ਦਿਨ ਕਾਲਜ ਨਾਲ ਕਲਾਸ ਚ ਨਾ ਗਈ ਤੇ ਮੈਨੂੰ ਪ੍ਰੋਫੈਸਰ ਨੇ ਪੁੱਛਿਆ ਤੂੰ ਕਲਾਸ ਚ ਕਿਉਂ ਨਹੀਂ ਆਈ? ਫਿਰ ਉਹਨੇ ਕਿਹਾ ਜੀ ਮੈਂ ਬਿਮਾਰ ਸੀ। ਕੀ ਬਿਮਾਰੀ ਸੀ? ਪੁੱਛੀ ਗਿਆ ਜ਼ਬਰਦਸਤ ਮਤਲਬ ਕਿ ਜ਼ਬਰਦਸਤੀ ਕਰਨ ਲੱਗਿਆ, ਫੋਰਸ ਕਰਨ ਲੱਗਿਆ ਉਹ ਬੱਚੀ ਨੂੰ। ਉਹ ਕਹਿੰਦੀ ਜੀ ਮੈਨੂੰ ਪੀੜ ਡਾਏ ਹੋਏ ਸੀ। ਤਾਂ ਪ੍ਰੋਫੈਸਰ ਸਰਜੀਤ ਪਤਾ ਕੀ ਕਹ ਕਿ ਨਾ ਇਹੋ ਜੀ ਦਵਾਈ ਦੂੰ ਪੀੜਾ ਨੂੰ ਉਠਾ ਦੂੰ ਥੋੜੇ ਪੀੜ ਜਿਹੜੇ ਆਉਂਦੇ ਮਨ ਸਜ ਆਉਂਦੀ ਆ ਉਹ ਨਹੀਂ ਹਟਾ ਦੂੰ ਇਹ ਸਾਰਾ ਰਿਪੋਰਟਾਂ ਦੇ ਵਿੱਚ ਸਾਹਮਣੇ ਆਇਆ ਸੀਗਾ ਵੀ ਤੁਹਾਡੇ ਪ੍ਰੋਫੈਸਰ ਸਰਜੀਤ ਦੀ ਕੀ ਕਰਤੂਤ ਸੀ ਹੁਣ ਤੁਸੀਂ ਦੱਸੋ ਤੁਸੀਂ ਦੇਖੋ ਪੰਜਾਬ ਦੇ ਲੋਕੋ ਇਹ ਬੰਦੇ ਇਹੋ ਜਿਹੇ ਜ਼ਾਲਮ ਬੰਦਿਆਂ ਨੂੰ ਬਚਾਉਣ ਲਈ ਕਿਵੇਂ ਉਹਨਾਂ ਦੀ ਪਿੱਠ ਤੇ ਖੜਦੇ ਆ ਰਿਪੋਰਟਾਂ ਸਾਰਾ ਜਗ ਜਾਰ ਹੋ ਗਿਆ ਰਿਪੋਰਟਾਂ ਆ ਗਈਆਂ ਫਾਈਨਲ ਡਿਸੀਜਨ ਜਦੋਂ ਹੋਣਾ ਸੀਗਾ ਦੋ ਮੈਂਬਰੀ ਕਮੇਟੀ ਦਾ ਉਹਦੇ ਵਿੱਚ ਡਾਕਟਰ ਹਰਸ਼ਿੰਦਰ ਨੂੰ ਪਿੱਛੇ ਰੱਖਿਆ ਗਿਆ ਤਾਂ ਵਾਸੀ ਰੱਖਿਆ ਗਿਆ ਉਹਦੇ ਵਿੱਚ ਇਹਨਾਂ ਨੇ ਜੱਜ ਦੀ ਰਿਪੋਰਟ ਆਈ ਰਿਟਾਇਰਡ ਜੱਸ ਸੀਗੇ ਉਹਦੇ ਵਿੱਚ ਪ੍ਰੋਫੈਸਰ ਸੀਧੇ ਨੂੰ ਦੋਸ਼ੀ ਪਾਇਆ ਗਿਆ ਉਸ ਤੋਂ ਪਹਿਲਾਂ ਇਹਨਾਂ ਨੇ ਮਹੌਲ ਰਚਿਆ ਵੀ ਪ੍ਰੋਫੈਸਰ ਸੀਧੇ ਦੇ ਖਿਲਾਫ ਪਰਚਾ ਨਾ ਹੋ ਜੇ ਇਹਨੂੰ ਕੱਢ ਨਾ ਦਿੱਤਾ ਜਾਵੇ ਜਿਉਂਵਰਸਿਟੀ ਦੇ ਵਿੱਚੋਂ ਆਹ ਤੁਹਾਨੂੰ ਮੈਂ ਫੋਟੋ ਦਿਖਾਉਣ ਲੱਗਿਆ ਆ ਧਿਆਨ ਦਿਓ ਮੜ ਜਾ ਆ ਫੋਟੋ ਆ ਇਹ ਆ ਦੇਖਿਓ ਪੰਜਾਬ ਦੇ ਲੋਕੋ ਆ ਤੁਹਾਨੂੰ ਸਾਰੇ ਇਹ ਖੜੇ ਨਜ਼ਰਾ ਜਾਣਗੇ ਵਾਇਸ ਚਾਂਹਲਰ ਜੁਨੀਵਰਸਿਟੀ ਵਿਚਾਲੇ ਖੜਾ ਤੇ ਨਾਲ ਉਹਦੇ ਸਾਰੇ ਜਿਹੜੇ ਕਾਮਰੇਡ ਲਾਣਾ ਉਥੇ ਉਹਨੂੰ ਜਾ ਕੇ ਮੰਗ ਪੱਤਰ ਦੇ ਕੇ ਆਇਆ ਮੰਗ ਪੱਤਰ ਕੀ ਦੇ ਰਿਹਾ ਸੁਣਿਓ ਉਹ ਵੀ ਤੁਹਾਨੂੰ ਦੱਸਦਾ ਮੰਗ ਪੱਤਰ ਦੀ ਉਸ ਦਿਨ ਦੀ ਜਿਹੜੀ ਮੰਗ ਪੱਤਰ ਸੀ ਇਹਨਾਂ ਦਾ ਪ੍ਰੈਸ ਨੋਟ ਸੱਪਿਆ ਸੀ ਉਹਦੀ ਗੱਲ ਤੂੰ ਸੁਣਿਓ ਧਿਆਨ ਨਾਲ ਜਿ Universiti ਦੀ ਬਾਪਰੀਆਂ ਖਾਮੀਆਂ ਘਟਨਾਵਾਂ ਵਾਲੇ ਸਮਾਂ ਦੇ ਚ ਪੰਜਾਬ ਅੰਦਰ ਜਨਤਕ ਦੀ ਮੂਰੀ ਲਹਿਰ ਤੇ ਸਾਇਤਕ ਸੱਭਿਆਚਾਰ ਲਹਿਰ ਦੇ ਵੱਖ-ਵੱਖੇ ਤਰ੍ਹਾਂ ਸਰਕਾਰ ਨੂੰ ਸਖੀਤਾ ਦੀ ਇੱਕ ਬਫਦ ਪੰਜਾਬੀ ਯੂਨੀਵਰਸਿਟੀ ਦੇ ਵਾਇਸ ਚੈਂਸਰ ਨੂੰ ਮਿਲਿਆ ਉਹਨਾਂ ਨੇ ਮੰਗ ਕੀਤੀ ਹੈ ਕਿ ਡਾਕਟਰ ਸਰਜੀਤ ਦੀ ਮੌਤਲੀ ਦਾ ਕਦਮ ਵਾਪਸ ਲਿਆ ਜਾਵੇ ਯੂਨੀਵਰਸਿਟੀ ਦੇ ਵਿਦਿਅਕ ਮਾਹੌਲ ਦੀ ਰਾਖੀ ਲਈ ਬਣਦੇ ਕਦਮ ਚੱਕੇ ਜਾਣ ਵਿਦਿਆਰਥਣ ਜਸ਼ਨਦੀਪ ਕੌਰ ਦੀ ਖੁਦਕੁਸ਼ੀ ਦੀ ਝੂਠੀ ਅਫਵਾਹ ਫਲਾਉਣ ਵਾਲਿਆਂ ਬਾਰੇ ਮਲਜਮਾਂ ਦੀ ਪੜਤਾਲ ਕੀਤੀ ਜਾਵੇ ਉਹਨਾਂ ਦੇ ਮੰਤਮਾ ਨੂੰ ਲੋਕਾਂ ਸਾਹਮਣੇ ਲਿਆਂਦਾ ਜਾਵੇ ਜਾਣੇ ਸ਼ਰੇਆਮ ਇਹ ਜਾ ਕੇ ਉੱਥੇ ਪ੍ਰੋਫੈਸਰ ਸਰਜੀਤ ਦੇ ਹੱਕ 'ਚ ਖੜਗੇ ਸੀਗੇ ਜਿਦੀ ਵਜ੍ਹਾ ਨਾਲ ਉਹ ਕੁੜੀ ਮਰੀ ਸੀ ਆ ਉਸ ਦਾ ਪ੍ਰੈਸ ਨੋਟਾਂ ਤੇ ਆ ਉਸ ਦਿਨ ਦੀ ਖਬਰ ਛਪੀ ਹੈ ਆ ਦੇਹਲੂ ਜਿਹੜਾ ਨੇ ਪ੍ਰੈਸ ਨੋਟ ਦਿੱਤਾ ਸੀ ਵਾਈਸ ਚਾਂਸਲਰ ਨੂੰ ਅੱਛਿਆ ਇਕੱਲੇ ਵਾਈਸ ਚਾਂਸਲਰ ਤਰੀ ਰੁਕੇ ਅੱਗੇ ਆ ਜਾਓ ਐ ਡੀਸੀ ਨੂੰ ਮਿਲੇ ਡੀਸੀ ਪਟਿਆਲਾ ਨੂੰ ਉਹਦੇ ਦਬਾਅ ਪਾਇਆ ਵਾਈਸ ਚਾਂਸਲਰ ਦੇ ਦਬਾਅ ਪਾਇਆ ਇਹਨਾਂ ਨੇ ਅੰਦਰ ਖਾਤੇ ਭਵੰਤਮਾਨ ਪੰਜਾਬ ਮੁੱਖ ਮੰਤਰੀ ਤੱਕ ਪਹੁੰਚ ਕੀਤੀ ਵੀ ਜੇ ਸਾਡੇ ਪ੍ਰੋਫੈਸਰ ਨੂੰ ਜਿਨਿਵਰਸਿਟੀ ਦੇ ਵਿੱਚੋਂ ਕੱਢਿਆ ਜਾਂਦਾ ਤਾਂ ਅਸੀਂ ਇੱਥੇ ਮੋਰਚਾ ਖੋਲ੍ਹਾਂਗੇ ਉਹ ਸਾਰੀ ਰਿਪੋਰਟਾਂ ਨਪਾਟਾਂ ਜੋ ਉਹਦੇ ਖਿਲਾਫ ਬਣੀਆਂ ਸੀ ਸਰਕਾਰ ਦੀ ਝੋਗੀ ਬੀਸੀਵੀ ਝੋਗਿਆ ਵੀ ਇਹਨਾਂ ਨੇ ਸਾਰਾ ਇੱਥੇ ਲਿਆ ਕੇ ਆਪਣਾ ਜਿਹੜਾ ਐਨਆਰ ਕਾਰਡਰ ਹੈਗਾ ਯੂਨੀਵਰਸਿਟੀ ਬਿਠਾ ਦੇਣਾ ਤਾਂ ਇਹਨਾਂ ਨੇ ਵਾਇਸ ਚਾਂਸਰ ਤੇ ਦਬਾਅ ਪਾ ਕੇ ਡੀਸੀ ਰਾਹੀਂ ਮੁੱਖ ਮੰਤਰੀ ਰਾਹੀਂ ਸਾਰਾ ਕੁਝ ਗਿੱਟਮਟ ਕਰਕੇ ਪ੍ਰੋਫੈਸਰ ਸਰਜੀਤ ਕਾਮਰੇਡ ਨੂੰ ਬਚਾ ਲਿਆ ਆਪਾਕ ਸਾਹਿਬ ਬਰੀ ਕਰਾਤਾ ਇਹਨਾਂ ਦਾ ਕਰਦਾਰ ਆ ਜਿਹੜੇ ਬੰਦੇ ਦਾ ਕਰਦਾਰ ਅੱਜ ਵੀ ਯੂਨੀਵਰਸਿਟੀ ਪੜ੍ਹਦੇ ਵਿਦਿਆਰਥੀਆਂ ਨੂੰ ਪਤਾ ਹੈ ਮੁੰਡੇ ਕੁੜੀਆਂ ਨੂੰ ਪਤਾ ਹੈ ਹਮੇਸ਼ਾ ਬਹੁਤ ਮਾੜਾ ਰਿਹਾ ਖਾਸ ਤੌਰ ਤੇ ਕੁੜੀਆਂ ਪ੍ਰਤੀ ਉਹ ਬੰਦੇ ਨੂੰ ਇਹਨੇ ਕਿ ਸੱਤ ਤੱਕ ਜਾ ਕੇ ਬਚਾਇਆ ਆਨਾਰੇ ਸਬੂਤ ਪਈਆ ਤੱਤ ਪਈਆ ਫੋਟੋਆਂ ਪਈਆਂ ਪ੍ਰੈਸ ਨੋਟ ਪਈਆ ਅਖਬਾਰਾਂ ਦੀਆਂ ਖਬਰਾਂ ਪਈਆਂ ਨੇ ਹੁਣ ਤੁਸੀਂ ਆਪ ਤੈਨੂੰ ਦੱਸ ਦਿਓ ਇਹ ਜਿਹੜੇ ਬੰਦੇ ਕਹਿੰਦੇ ਅਸੀਂ ਤਾਂ ਬਹੁਤ ਵਧੀਆ ਇਨਸਾਨ ਆ ਅਸੀਂ ਤਾਂ ਬਹੁਤ ਚੰਗਾ ਕਰ ਰਹੇ ਆ ਸਮਾਜ ਲਈ ਅੱਛਾ ਉਦੋਂ ਅੱਗੇ ਆ ਜਾਓ ਇੱਕ ਤਾਜ਼ਾ ਘਟਨਾ ਦੀ ਮੈਂ ਗੱਲ ਕਰਨ ਲੱਗਿਆ ਗਣ ਸੰਕਰ ਦਾ ਇੱਕ ਸਕੂਲ ਹੈ ਗਣ ਸੰਕਰ ਦੇ ਇੱਕ ਸਕੂਲ ਦੇ ਵਿੱਚ 10 10 12 12 ਸਾਲ ਦੀਆਂ ਬੱਚੀਆਂ ਦੇ ਨਾਲ ਨਾ ਇੱਕ ਮਾਨਸਾ ਸਾਈਡ ਦਾ ਟੀਚਰ ਉੱਥੇ ਲੱਗਿਆ ਹੋਇਆ ਉਹਨੇ ਸ਼ੋਸ਼ਣ ਕੀਤਾ ਬੱਚੀਆਂ ਨੂੰ ਗਲਤ ਨਾ ਤਰੀਕੇ ਨਾਲ ਮਤਲਬ ਕਿ ਟੱਚ ਕੀਤਾ ਜਾਂ ਕੋ ਮਰਜ਼ੀ ਲਾ ਲਓ ਰੌਲਾ ਪੈ ਜਾਂਦਾ ਰੌਲਾ ਪੈਣ ਤੋਂ ਬਾਅਦ ਸਕੂਲ ਦਾ ਸਟਾਫ ਸਕੂਲ ਦਾ ਹੈੱਡ ਹੁੰਦਾ ਜਿਹੜਾ ਉਸ ਦੇ ਖਿਲਾਫ ਐਕਸ਼ਨ ਲੈਣ ਨੂੰ ਤਿਆਰ ਹੋ ਜਾਂਦਾ ਇਨਾਂ ਦਾ ਡੈਮੋਕ੍ਰੈਟ ਟੀਚਰ ਫਰੰਟ ਜਿਹੜਾ ਬਣਿਆ ਹੋਇਆ ਡੀਟੀਐਫ ਇਹ ਡੈਮੋਕ੍ਰੈਟਿਕ ਟੀਚਰ ਫਰੰਟ ਹੈ ਉਹ ਨਾਲ ਹੀ ਨਾਲ ਅੱਗੇ ਆਉਂਦਾ ਸਾਹਮਣੇ ਆਉਂਦਾ ਤੇ ਉਹ ਦਬਾਅ ਬਣਾਉਂਦਾ ਹੈ ਉਹ ਸਟਾਫ ਦੇ ਉੱਤੇ ਵੀ ਤੁਸੀਂ ਸਾਡੇ ਟੀਚਰ ਨੂੰ ਕੱਢੋਂਗੇ ਨਹੀਂ ਇਹਦੇ ਖਿਲਾਫ ਕੋਈ ਕਾਰਵਾਈ ਨਹੀਂ ਕਰੋਗੇ ਉਹ ਬੱਚਿਆਂ ਦੇ ਪਰਿਵਾਰਾਂ ਨੂੰ ਮਿਲਦਾ ਉਹ ਫਰੰਟ ਵਾਲੇ ਮਿਲਦੇ ਆ ਵੀ ਇਹ ਜਿੱਦ ਦਾ ਮਸਲਾ ਜੀ ਕਾਨੂੰਨ ਅਦਾਲਤਾਂ ਜਾਣੀਆਂ ਥਾਣਿਆਂ ਦੀ ਗੱਲ ਜਾਊਗੀ ਆਪਾਂ ਕੁੜੀਆਂ ਵਿਆਹਣੀਆਂ ਕਰਨੀਆਂ ਨੇ ਆਪਾਂ ਕਿਉਂ ਮਾਮਲੇ ਨੂੰ ਵਧਾਉਣੇ ਆ ਜਿਹਨੇ ਪੂਰਨ ਤੌਰ ਦੇ ਉੱਤੇ ਜਿਹੜਾ 10 ਸਾਲ ਦੀ ਬੱਚੀ ਨਾਲ ਸ਼ੋਸ਼ਣ ਕਰ ਰਿਹਾ ਇੱਕ ਮਾਸਟਰ ਦਾ ਗੜ ਸੰਕਰ ਦੇ ਸਕੂਲ ਦੇ ਵਿੱਚ ਇੰਨਾ ਕਾਮਰੇਡਾਂ ਦਾ ਖੋਤੀਆਂ ਦਾ ਡੈਮੋਕਰੇਟਿਕ ਟੀਚਰ ਫਰੰਟ ਬਣਿਆ ਹੋਇਆ ਸ਼ਰਿਆਂ ਵਿੱਚ ਜਾ ਕੇ ਉਸ ਟੀਚਰ ਦੇ ਹੱਕ 'ਚ ਖੜਦਾ ਹੈ ਕਿ ਤੂੰ ਹੀ ਸਾਡੇ ਟੀਚਰ ਨੂੰ ਕੁਝ ਕਹੋਂਗੇ ਨਹੀਂ ਤੇ ਦੂਜੇ ਪਾਸੇ ਜਿਹੜਾ ਪ੍ਰੋਫੈਸਰ ਸਰਜੀਤ ਯੂਨੀਵਰਸਿਟੀ ਵਾਲਾ ਜਿਦੀ ਬਦੌਲਤ ਕੁੜੀ ਮਰ ਜਾਂਦੀ ਹੈ ਖੁਦਕੁਸ਼ੀ ਕਰ ਜਾਂਦੀ ਹੈ ਉਹਨੂੰ ਬਚਾਉਣ ਲਈ ਸਰਕਾਰ ਤੇ ਦਬਾਅ ਪਾਉਂਦੇ ਆ ਵੀਸੀ ਤੇ ਦਬਾਅ ਪਾਉਂਦੇ ਆ ਡੀਸੀ ਨੂੰ ਮਿਲਦੇ ਆ ਆ ਜਿਹੜੇ ਖੋਤੀ ਕਹਿੰਦੇ ਅਸੀਂ ਪੰਜਾਬ ਹਤੈਸ਼ੀ ਆ ਤੇ ਸਾਨੂੰ ਇਹ ਦੱਸਦੇ ਫਿਰਕਾ ਪ੍ਰਸਤ ਨੇ ਇਹ ਨਫ਼ਰਤਾਂ ਫਲਾਉਂਦੇ ਨੇ ਹੈ ਜਵਾਬੋ ਗ੍ਰਹਾਂ ਸਾਹਿਬ ਤਾਂ ਇੰਨਾ ਦੋ ਗੱਲਾਂ ਦਾ ਜਵਾਬ ਤਾਂ ਤੋਂ ਮੰਗਦਾ ਮੈਂ ਨਹੀਂ ਮੰਗਦਾ ਪੂਰਾ ਪੰਜਾਬ ਮੰਗਦਾ ਤੁਸੀਂ ਕਿਉਂ ਸਰਜੀਤ ਨੂੰ ਬਚਾਇਆ ਇਹਦਾ ਜਵਾਬ ਦਿਓ ਜਦੋਂ ਕਿ ਸਾਰੀਆਂ ਰਿਪੋਰਟਾਂ ਕਮੇਟੀ ਦੀਆਂ ਰਿਪੋਰਟਾਂ ਰਿਟਾਇਰਡ ਜੱਜ ਦੀਆਂ ਰਿਪੋਰਟਾਂ ਸਾਰੀਆਂ ਰਿਪੋਰਟਾਂ ਦੇ ਖਿਲਾਫ ਸੀ ਕਿ ਇਹ ਬੰਦਾ ਗਲਤ ਹੈ ਇਹ ਅਧਿਆਪਕ ਬਣਨ ਦੇ ਯੋਗ ਹੀ ਨਹੀਂ ਹੈਗਾ ਇੱਥੇ ਪੜਾਉਣ ਦੇ ਯੋਗ ਹੀ ਨਹੀਂ ਹੈਗਾ ਇਹਦਾ ਪੱਧਰ ਇੰਨਾ ਨਹੀਂ ਮੈਂ ਸਲੀਲ ਬੰਦਾ ਹੈ ਤੁਸੀਂ ਉਹ ਜਿਹੇ ਬੰਦਿਆਂ ਨੂੰ ਹਲੇ ਤਾਂ ਬਹੁਤ ਕੁਝ ਪਿਆ ਮੈਂ ਤੁਹਾਡੀਆਂ ਪਰਤਾਂ ਢੇੜ ਕੇ ਰੱਖ ਦੂੰ ਥੋੜਾ ਸਾਰਾ ਜਿਹੜਾ ਚੜਾਇਆ ਹੋਇਆ ਹੈ ਨਾ ਮਖੌਟਾ ਤੁਹਾਡੇ ਨਕਾਬ ਚੜਾਇਆ ਹੋਇਆ ਹਾ ਬਹੁਤ ਤੁਸੀਂ ਬਣਦੇ ਆ ਆਪਣੇ ਆਪ ਨੂੰ ਅਸੀਂ ਬਹੁਤ ਵੱਡੇ ਪੰਜਾਬ ਦੇ ਕਿਸਾਨਾਂ ਦੇ ਮਜ਼ਦੂਰਾਂ ਦੇ ਦਰਦੀਆਂ ਸੀ ਥੋੜਾ ਸਾਰਾ ਲਕਾਬ ਲਾ ਦੇ ਨਕਾਬ ਇਹਨੇ ਆਜੋ ਬੜਾ ਕੁਛ ਪਿਆ ਤੁਂ ਆਓ ਮੈਦਾਨ ਚ ਜੇ ਤੁਸੀਂ ਛੜਈਆ ਕੰਮ ਦਾ ਛੜਨ ਦੇ ਤੁਸੀ ਹਰ ਮਸਲੇ ਨੂੰ ਗਲਤ ਰੰਗ ਚ ਦਿੰਨੇ ਹੋ ਜਦੋਂ ਪੰਜਾਬ ਦੀ ਗੱਲ ਹੁੰਦੀ ਆ ਤੁਸੀਂ ਕੋਈ ਨਾ ਕੋਈ ਮਸਲਾ ਕੋਈ ਨਾ ਕੋਈ ਮੁੱਦਾ ਬਣਾਉਨੇ ਹੋ ਮੈਨੂੰ ਇੱਕ ਗੱਲ ਦਾ ਹੋਰ ਜਵਾਬ ਦਿਓ ਕਦੇ ਪਾਣੀਆਂ ਦੇ ਮੁੱਦੇ ਤੇ ਡੈਮਾਂ ਦੇ ਮੁੱਦੇ ਤੇ ਰਾਜਧਾਨੀ ਦੇ ਮੁੱਦੇ ਦੇ ਪੰਜਾਬੀ ਬੋਲ ਦੇ ਇਲਾਕਿਆਂ ਦੇ ਮੁੱਦੇ ਤੇ ਪੰਜਾਬੀ ਬੋਲੀ ਦੇ ਮੁੱਦੇ ਮੁੱਦੇ ਤੇ ਕਿੱਥੇ ਤੁਸੀਂ ਖੜੇ ਹੋ ਕਿੱਥੇ ਲੜਾਈ ਲੜੀਏ ਦੱਸ ਦਿਓ ਤੁਹਾਨੂੰ ਸਿੰਗਲ ਬਿਆਨ ਤੱਕ ਨਹੀਂ ਆਉਂਦਾ ਜਦੋਂ ਪੰਜਾਬ ਦੇ ਪਾਣੀ ਲੁੱਟੇ ਜਾਂਦੇ ਆ ਡੈਮ ਖੋਲੇ ਜਾਂਦੇ ਆ ਬੀਵੀਐਮਬੀ ਦੇ ਵਿੱਚੋਂ ਪੰਜਾਬ ਨੂੰ ਬਾਹਰ ਕੱਢ ਦਿੱਤਾ ਜਾਂਦਾ ਬਾਹਰ ਲਿਆਂ ਬੰਦਿਆਂ ਨੂੰ ਲਿਆ ਕੇ ਨੌਕਰੀਆਂ ਦਿੱਤਆਂ ਜਾਂਦਾ ਸਰਕਾਰੀ ਇੱਕ ਬਿਆਨ ਤੱਕ ਦਿਖਾ ਦਿਓ ਜੇ ਤੁਹਾਡਾ ਇੱਥੇ ਆ ਕੋਈ नक्सਲੈਟ ਦੇ ਵਿੱਚ नक्सਲੈਟ नक्सਲਵਾੜੀ ਮਾਰਿਆ ਜਾਂਦਾ ਥਾ ਬਿਆਨ ਦਿੰਨੇ ਹੋ ਇੱਥੇ ਝੂਠੇ ਮੁਕਾਬਲੇ ਕਰ ਰਹੀ ਆ ਪੁਲਿਸ ਸ਼ਰਿਆਂ ਮਾਰਿਆ ਜਾ ਰਿਹਾ ਹੈ ਪੰਜਾਬ ਦੇ ਵਿੱਚ ਅੱਧ ਚੱਕ ਚੱਕ ਕੇ ਮੁੰਡਿਆਂ ਨੂੰ ਗੈਂਗਸਟਰ ਕਹਿ ਕੇ ਤੁਹਾਡਾ ਇੱਕ ਬਿਆਨ ਤੱਕ ਦਿਖਾ ਦਿਓ ਟਿੱਕਰੀ ਦੇ ਉੱਤੇ ਮਨੁੱਖੀ ਅਧਿਕਾਰਾਂ ਦੇ ਦਿਨ ਦੇ ਉੱਤੇ ਦਿਹਾੜੇ ਦੇ ਉੱਤੇ ਤੁਸੀਂ ਫੋਟੋਆਂ ਲਾ ਕੇ ਮਨੁੱਖੀ ਅਧਿਕਾਰਾਂ ਦਾ ਦਿਨ ਮਨਾਇਆ ਇੱਕ ਵੀ ਕਿਸੇ ਬੰਦੀ ਸਿੰਘ ਦੀ ਫੋਟੋ ਕਿਉਂ ਨਹੀਂ ਲਾਈ ਉੱਚ ਕਿੰਨੀ ਨਫ਼ਰਤ ਆ ਤੁਹਾਨੂੰ ਤੁਸੀਂ ਕਹਿੰਦੇ ਹੋ ਕੋਈ ਪੱਤਰਕਾਰ ਪਹੁੰਚਦਾ ਇਹਨਾਂ ਦੇ ਕਖੋਤੀ ਕਾਮਰੇਡ ਨੂੰ ਵੀ ਤੁਸੀਂ ਟ੍ਰੇਨਾਂ 'ਚ ਸਫ਼ਰ ਕਰਦੇ ਹੋ ਫਰੀ ਕਰਦੇ ਹਾਂ ਕਿਉਂ ਕਰਦੇ ਹਾਂ ਕਹਿੰਦੇ ਲੋਕਾਂ ਦੀ ਸਾਡੀ ਟ੍ਰੇਨ ਹੈ ਲੋਕਾਂ ਦੀ ਟ੍ਰੇਨ ਹੈ ਅਸੀਂ ਲੋਕ ਸੇਵਕਾਂ ਲੋਕਾਂ ਦੀ ਲੜ ਰਹੇ ਹਾਂ ਫਰੀ ਸਫ਼ਰ ਕਰਾਂਗੇ ਇਹ ਗੱਲ ਕਹਿੰਦੇ ਹੋ ਤੁਸੀਂ ਜਦੋਂ ਕੋਈ ਨਿਹੰਗ ਸਿੰਘ ਕਿਸੇ ਟ੍ਰੇਨ ਦਾ ਸਫ਼ਰ ਕਰਦਾ ਕਿ ਟੀਟੀ ਨਾਲ ਲੜ ਪੈਂਦਾ ਕੋਈ ਘਾਰੀ ਨਾਲ ਖੇਪੜ ਪੈਂਦਾ ਤੁਸੀਂ ਕਹਿੰਦੇ ਹੋ ਇਹ ਨਫ਼ਰਤ ਫਲਾਉਂਦੇ ਆ ਫਿਰਕਾ ਪ੍ਰਸਤ ਨੇ ਤੇ ਧੱਕਾ ਕਰਦੇ ਆ ਇਹ ਗੁੰਡਾਗਰਦੀ ਕਰਦੇ ਆ ਇਨ੍ਹਾਂ ਦੇ ਜਿਹੜੀ ਗੱਲ ਰਾਸ ਆਉਂਦੀ ਹੈ ਉਹ ਇਹ ਉਨ ਉਸ ਤਰੀਕੇ ਨਾਲ ਫਟ ਕਰਦੇ ਤੇ ਬਰਤਾਂਦ ਕਾਢਣ ਦੇ ਵਿੱਚ ਬਹੁਤ ਜ਼ਿਆਦਾ ਮਹਾਰਾ ਹਣਾ ਗੇ